ਪ੍ਰਭ ਮਿਲਵੇ ਕੋ ਪ੍ਰੀਤ ਮਨ ਲਾਗੀ। ਪਾਏ ਲੱਗੋ ਮੋਹਿ ਕਰੋ ਬੇਨਤੀ, ਕੋ ਸੰਤ ਮਿਲੈ
ਵਡ ਭਾਗੀ।
ਕਈ ਸਵਾਲ ਕਰਦੇ ਨੇ, ਗੁਰੂ ਦੇ ਹੁੰਦੇ ਹੋਏ ਵੀ ਕਿ ਕਿਸੇ ਸਾਧੂ ਦੀ ਲੋੜ ਹੈ, ਕਿ ਕਿਸੇ ਸੰਤ ਦੀ ਲੋੜ ਹੈ? ਫੇਰ ਵੀ ਸਾਧੂਆਂ ਦੀ ਲੋੜ ਹੈ ਗੁਰੂ ਦੇ ਹੁੰਦੇ ਹੋਏ। ਕੀ ਅਸੀਂ ਗੁਰੂ ਤੋਂ ਵੀ ਸਿਆਣੇ ਹੋ ਗਏ? ਬੋਲੋ ਸਤਿਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਫਿਰ ਗੁਰੂ ਜੀ ਬਾਣੀ ਚ ਕਿਉਂ ਲਿਖਦੇ? ਬੋਲੋ ਸਤਿਨਾਮ। ਜੇ ਲੋੜ ਹੁੰਦੀ ਨਾ, ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਉਂ ਕਹਿੰਦੇ ਨੇ ਬਾਣੀ?
ਸਤਨਾਮ ਸ੍ਰੀ ਵਾਹਿਗੁਰੂ।
ਬਾਣੀ ਕਿਉਂ ਕਹਿੰਦੀ ਹੈ? ਪ੍ਰਭ ਮਿਲਬੇ ਕੋ ਪ੍ਰੀਤ ਮਨ ਲਾਗੀ, ਪਾਏ ਲਗੋ ਮੋਹਿ ਕਰੋ ਬੇਨਤੀ, ਕੋ ਸੰਤ ਮਿਲੈ
ਵਡ ਭਾਗੀ।
ਮਨ ਅਰਪੋ ਧਨ ਰਾਖੋ ਆਗੈ, ਮਨ ਕੀ ਮਤ ਮੋਹ
ਸਗਲ ਤਿਆਗੀ।
ਜੋ ਪ੍ਰਭ ਕੀ ਹਰ ਕਥਾ ਸੁਨਾਵੈ, ਅਨੰਦਿਨ ਫਿਰੋ ਤਿਸ ਪਿਛੈ
ਵੈਰਾਗੀ।
ਪੂਰਬ ਕਰਮ ਅੰਕਰ ਜਬ ਪ੍ਰਗਟੇ। ਪੂਰਬਲੇ ਜਨਮਾਂ ਦੇ ਅੰਕਰ ਪੀਸ ਕਰਮ ਫਲ ਦੇਣ ਵਾਸਤੇ ਜਦੋਂ ਉਹਦੇ ਹੁੰਦੇ ਨੇ। ਪੂਰਬ ਕਰਮ ਅੰਕਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ
ਬੈਰਾਗੀ।
ਫਿਰ ਰਸਕ ਵੈਰਾਗੀ ਪੁਰਸ਼ਾਂ ਦਾ ਮਿਲਾਪ ਹੁੰਦਾ ਹੈ।
ਵਾਹਿਗੁਰੂ।
ਉਪਜੈ ਚਾਉ
ਸਾਧ ਕੈ ਸੰਗ।
ਫਿਰ ਮਨ ਦੇ ਵਿੱਚ ਸੁਭਰ ਭਰੇ ਪ੍ਰੇਮ ਰਸ ਰੰਗ। ਸੁਭਰ ਜਿਹੜੇ ਸਾਰੇ ਨੱਕੋ ਨੱਕ ਭਰੇ ਹੋਏ ਨੇ ਪ੍ਰਭੂ ਦੇ ਪਿਆਰ ਦੇ ਵਿੱਚ, ਪ੍ਰਭੂ ਦੇ ਵੈਰਾਗ ਦੇ ਵਿੱਚ, ਪ੍ਰਭੂ ਦੇ ਪ੍ਰੇਮ ਦੇ ਵਿੱਚ ਜਿਹੜੇ ਪੂਰੇ ਪੂਰੇ ਭਰੇ ਹੋਏ ਨੇ। ਸੁਭਰ ਭਰੇ ਪ੍ਰੇਮ ਰਸ ਰੰਗ, ਪ੍ਰੇਮ ਦੇ ਨਾਲ, ਰਸ ਦੇ ਵਿੱਚ, ਰੰਗ ਦੇ ਵਿੱਚ। ਉਪਜੈ ਚਾਉ ਸਾਧ
ਕੈ ਸੰਗ।
ਇਹ ਜੇ ਸਾਧੂ ਦਾ, ਰੱਬ ਦੇ ਪਿਆਰਿਆਂ ਦਾ ਜਦੋਂ ਮਿਲਾਪ ਹੁੰਦਾ, ਫਿਰ ਪ੍ਰਭੂ ਨੂੰ ਮਿਲਣ ਦੀ ਮਿਲਣ ਦਾ ਚਾਅ ਪੈਦਾ ਹੁੰਦਾ ਮਨ ਚ। ਬੋਲੋ
ਸਤਨਾਮ ਸ੍ਰੀ ਵਾਹਿਗੁਰੂ।
ਫਿਰ ਭਗਤੀ। ਸੋ ਪੂਰਬ ਕਰਮ ਅੰਕਰ ਜਾ ਪ੍ਰਗਟੇ, ਭੇਟਿਓ ਪੁਰਖ ਰਸਕ ਵੈਰਾਗੀ। ਮਿਟਿਓ ਅੰਧੇਰ ਮਿਲਤ ਹਰ
ਨਾਨਕ।
ਜਨਮ ਜਨਮ ਕੀ ਸੋਈ ਜਾਗੀ। ਜਨਮਾਂ ਜਨਮਾਂਤਰਾਂ ਦੀ ਅਗਿਆਨ ਦੀ ਨੀਂਦ ਵਿੱਚ ਸੁੱਤੀ ਹੋਈ ਜਿਹੜੀ ਬੁੱਧੀ ਹੈ, ਅਗਿਆਨ ਦੀ ਨੀਂਦ ਵਿੱਚ ਸੁੱਤੀ ਪਈ ਹੈ ਜਿਹੜੀ ਬੁੱਧੀ, ਉਹ ਗਿਆਨ ਦੀ ਜਾਗਣੀ ਵਿੱਚ ਜਾਗ ਪੈਂਦੀ ਹੈ। ਬੋਲੋ
ਸਤਨਾਮ ਸ੍ਰੀ ਵਾਹਿਗੁਰੂ।
ਫਿਰ ਜ਼ਿੰਦਗੀ ਦੇ ਵਿੱਚ ਚਮਤਕਾਰ ਹੁੰਦਾ, ਫਿਰ ਜ਼ਿੰਦਗੀ ਬਦਲ ਜਾਂਦੀ ਹੈ। ਫਿਰ ਜ਼ਿੰਦਗੀ ਦਾ ਉਦੇਸ਼ ਸਮਝ ਪੈਂਦਾ ਕਿ ਇਹ ਮਾਨਸ ਤਨ ਕਿਉਂ ਪ੍ਰਾਪਤ ਹੋਇਆ।
ਕ੍ਰਿਸ਼ਨ ਮਹਾਰਾਜ ਜੀ ਕਹਿੰਦੇ ਹਨ, ਹੇ ਅਰਜਨ, ਮੈਂ ਅਰ ਸੰਤ ਦੋ ਨਾਹੀ, ਮੈਂ ਹੀ ਬਸੋ ਸੰਤ ਹਿਰਦ ਮਾਹੀ।
ਸੰਤ ਰਿਦ ਮਾਹੀ।
ਜਿਹੜੇ ਮੇਰੇ ਪਿਆਰੇ ਨੇ, ਮੇਰੇ ਵੀ ਤੇ ਉਹਨਾਂ ਦੇ ਵਿੱਚ ਹੇ ਅਰਜਨ ਅੰਤਰ ਨਹੀਂ ਹੈ, ਉਹਨਾਂ ਦੇ ਹਿਰਦੇ ਵਿੱਚ ਮੈਂ ਹੀ ਵਸਦਾ। ਬੋਲੋ ਸਤਿ।
ਸਤਨਾਮ ਸ੍ਰੀ ਵਾਹਿਗੁਰੂ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਪ੍ਰਭ ਜੀ ਵਸੈ
ਸਾਧ ਕੀ ਰਸਨਾ
ਨਾਨਕ ਜਨ।
ਦਾਸਨ ਦਸਨਾ।
ਸੋ ਕਿੱਥੇ ਪਾਪਾਂ ਦੇ ਵਿੱਚ ਰੰਗੀਆਂ ਰੂਹਾਂ ਅੱਜ ਵੀ ਇਸ ਸੰਸਾਰ ਦਾ ਜੇ ਭਲਾ ਕਰ ਰਹੇ ਨੇ, ਸਾਡਾ ਭਲਾ ਹੋ ਰਿਹਾ ਹੈ, ਤਾਂ ਰੱਬ ਦੇ ਪਿਆਰੇ ਸਾਨੂੰ ਪਰਮਾਤਮਾ ਨਾਲ, ਗੁਰੂ ਨਾਲ, ਬਾਣੀ ਨਾਲ, ਪਰਮਾਤਮਾ ਪਰਮੇਸ਼ਰ ਦੀ ਸਿਮਰਨ ਬੰਦਗੀ ਦੇ ਨਾਲ ਜੋੜਦੇ ਨੇ। ਬੋਲੋ ਸਾਹਿਬ।
ਸਤਨਾਮ ਸ੍ਰੀ ਵਾਹਿਗੁਰੂ।
ਜੀਵਨ ਦਾ ਉਦੇਸ਼ ਜਿਵੇਂ ਗਾਨਕਾ ਸੀ, ਅਜਾਮਲ ਸੀ, ਅੱਜ ਦੁਨੀਆ ਕਿਤੇ ਕਿ ਥੋੜੇ ਪਾਪ ਕਰਦੀ ਹੈ। ਬੋਲੋ ਸਾਹਿਬ।
ਸਤਨਾਮ ਸ੍ਰੀ ਵਾਹਿਗੁਰੂ।
ਅਸੀਂ ਕਿਤੇ ਥੋੜੇ ਗੁਨਾਹ ਕਰਨ ਵਾਲੇ ਹਾਂ ਭਾਈ। ਸੋ ਅੱਜ ਵੀ ਤਰਦੇ, ਪਤਾ ਨਹੀਂ ਕਿੰਨੇ ਕੁ ਤਰਦੇ ਨੇ, ਕਿੰਨੇ ਤਰੇ ਨੇ।